ਦੋਸਤੋ, ਅਮਰੀਕਾ ਦੇ ਲਾਸ ਐਂਜਲਸ ਸ਼ਹਿਰ ਵਿੱਚ ਭਿਆਨਕ ਅੱਗ ਲੱਗੀ ਹੋਈ ਹੈ, ਜਿਸ ਵਿੱਚ ਲੋਕਾਂ ਦੇ ਲੱਕੜ ਦੇ ਬਣੇ ਘਰ ਜਲ ਕੇ ਰਾਖ ਹੋ ਗਏ। ਦੋਸਤੋ, ਕੀ ਤੁਸੀਂ ਕਦੇ ਇਹ ਸੋਚਿਆ ਹੈ ਕਿ Canada ਅਤੇ ਅਮਰੀਕਾ ਵਰਗੇ ਅਮੀਰ ਦੇਸ਼ਾਂ ਵਿੱਚ ਆਖਿਰਕਾਰ ਲੋਕ ਲੱਕੜ ਦੇ ਘਰ ਬਣਾ ਕੇ ਕਿਉਂ ਰਹਿੰਦੇ ਹਨ, ਜਦਕਿ ਭਾਰਤ ਸਮੇਤ ਪੂਰੀ ਦੁਨੀਆ ਵਿੱਚ ਲੋਕ ਘਰ ਬਣਾਉਣ ਲਈ ਇੱਟਾਂ ਅਤੇ ਸੀਮਿੰਟ ਦੀ ਵਰਤੋਂ ਕਰਦੇ ਹਨ? ਅੱਜ ਅਸੀਂ ਇਸ ਦੇ ਪਿੱਛੇ ਛਿਪੇ ਗਹਿਰੇ ਰਾਜ਼ਾਂ ਨੂੰ ਜਾਣਾਂਗੇ। ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਅਜੋਕੇ ਅਮਰੀਕਾ ਵਿੱਚ ਜੋ ਲੋਕ ਵਸਦੇ ਹਨ, ਉਹਨਾਂ ਵਿੱਚੋਂ ਜ਼ਿਆਦਾਤਰ ਦੇ ਪੂਰਵਜ ਯੂਰਪ ਤੋਂ ਆਏ ਸਨ। ਜਦੋਂ ਸ਼ੁਰੂਆਤੀ ਦੌਰ ਵਿੱਚ ਯੂਰੋਪੀਅਨ ਲੋਕ ਉੱਤਰੀ ਅਮਰੀਕਾ ਆਏ ਤਾਂ ਉਹਨਾਂ ਨੂੰ ਰਹਿਣ ਲਈ ਤੇਜ਼ੀ ਨਾਲ ਘਰ ਬਣਾਉਣੇ ਪਏ। ਅਮਰੀਕਾ ਜੰਗਲਾਂ ਨਾਲ ਭਰਿਆ ਸੀ, ਜਿਸ ਕਾਰਨ ਲੱਕੜ ਦੇ ਬਣੇ ਘਰ ਸਸਤੇ ਸਨ ਅਤੇ ਛੇਤੀ ਵੀ ਬਣ ਜਾਂਦੇ ਸਨ। ਦੋਸਤੋ, ਉੱਤਰੀ ਅਮਰੀਕਾ ਵਿੱਚ ਵਿਸ਼ਾਲ ਜੰਗਲਾਂ ਕਾਰਨ ਲੱਕੜੀ ਦੀ ਬਹੁਤਾਤ ਹੈ, ਜਿਸ ਕਾਰਨ ਲੱਕੜੀ ਘਰ ਬਣਾਉਣ ਲਈ ਸਸਤੀ ਪੈਂਦੀ ਹੈ। ਇਸ ਦੇ ਉਲਟ ਭਾਰਤ ਵਰਗੇ ਦੇਸ਼ਾਂ ਵਿੱਚ ਜੰਗਲ ਘੱਟ ਹਨ ਅਤੇ ਲੱਕੜ ਵੀ ਮਹਿੰਗੀ ਹੈ, ਜਿਸ ਕਾਰਨ ਘਰ ਇੱਟਾਂ ਅਤੇ ਪੱਥਰਾਂ ਦੇ ਬਣਾਏ ਜਾਂਦੇ ਹਨ। ਲੱਕੜੀ ਦਾ ਇਸਤੇਮਾਲ ਕਰਕੇ ਬੜੀ ਹੀ ਛੇਤੀ ਨਾਲ ਘਰ ਬਣਾਇਆ ਜਾ ਸਕਦਾ ਹੈ, ਜਿਸ ਨਾਲ ਸਮਾਂ, ਲਾਗਤ ਅਤੇ ਮਜ਼ਦੂਰੀ ਆਦਿ ਦੀ ਵੀ ਬਚਤ ਹੁੰਦੀ ਹੈ। ਦੋਸਤੋ, usa ਅਤੇ Canada ਦੇ ਜ਼ਿਆਦਾਤਰ ਇਲਾਕਿਆਂ ਵਿੱਚ ਕੜਾਕੇ ਦੀ ਠੰਡ ਪੈਂਦੀ ਹੈ। ਲੱਕੜੀ ਦੇ ਘਰਾਂ ਦੀ ਇਹ ਵਿਸ਼ੇਸ਼ਤਾ ਹੈ ਕਿ ਇਹ ਗਰਮ ਰਹਿੰਦੇ ਹਨ, ਜਿਸ ਕਰਕੇ ਲੱਕੜ ਦੇ ਬਣੇ ਘਰ ਇਹਨਾਂ ਦੇਸ਼ਾਂ ਵਿੱਚ ਬਹੁਤ ਜ਼ਿਆਦਾ ਲੋਕਪ੍ਰਿਯ ਹਨ। ਦੋਸਤੋ, ਇਹਨਾਂ ਲੋਕਾਂ ਦੇ ਲੱਕੜ ਨਾਲ ਘਰ ਬਣਾਉਣ ਪਿੱਛੇ ਇੱਕ ਬਹੁਤ ਵੱਡਾ ਕਾਰਨ ਇਹ ਹੈ ਕਿ ਲੱਕੜ ਦੇ ਘਰ ਇਹਨਾਂ ਦੇ ਸੱਭਿਆਚਾਰ ਦਾ ਹਿੱਸਾ ਬਣ ਚੁੱਕੇ ਹਨ ਅਤੇ ਅੱਜ ਵੀ ਕਿਸੇ ਆਮ ਅਮਰੀਕਨ ਦੇ ਸੁਪਨਿਆਂ ਦਾ ਘਰ ਇੱਟਾਂ ਅਤੇ ਸੀਮਿੰਟ ਦਾ ਨਾ ਹੋ ਕੇ ਲੱਕੜ ਦਾ ਹੀ ਹੈ। ਤਾਂ ਦੋਸਤੋ, ਇਹ ਸਨ ਕੁਝ ਉਹ ਕਾਰਨ ਜਿਨ੍ਹਾਂ ਕਰਕੇ usa ਅਤੇ Canada ਵਿੱਚ ਲੱਕੜ ਦੇ ਘਰ ਪ੍ਰਚਲਿਤ ਹਨ। ਤੁਸੀਂ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਘਰ ਪਸੰਦ ਹੈ, ਲੱਕੜ ਦਾ ਬਣਿਆ ਘਰ ਜਾਂ ਫਿਰ ਇੱਟਾਂ ਦਾ।